ਰਾਮਪੁਰਾ ਫੂਲ ਦੇ ਵਿੱਚ ਰਾਮਪੁਰਾ ਫੇਰ ਇੱਕ ਵਾਰ ਚਰਚਾਵਾਂ ਦਾ ਵਿਸ਼ਾ ਬਣ ਚੁੱਕਿਆ ਹੈ। ਕਿਸ ਗੱਲਾਂ ਨੂੰ ਲੈ ਕੇ ਚਰਚਾਵਾਂ ਦਾ ਵਿਸ਼ਾ ਬਣ ਚੁੱਕਿਆ? ਲਗਾਤਾਰ ਗੱਲਾਂ ਉੱਡ ਰਹੀਆਂ ਨੇ, ਪਾਰਟੀਆਂ ਵੱਖੋ ਵੱਖਰੀਆਂ ਨੇ, ਕੌਣ ਕਿਸ ਦੀ ਟਾਈਮ 'ਤੇ ਮਦਦ ਕਰੂਗਾ, ਕੌਣ ਕਿਸ ਦੀ ਟਾਈਮ 'ਤੇ ਸਪੋਰਟ ਕਰੂਗਾ, ਕੋ ਪਾਰਟੀਆਂ ਵੱਖੋ ਵੱਖਰੀਆਂ ਨੇ। ਗੱਲ ਕਰ ਰਹੇ ਹਾਂ ਸਰਦਾਰ ਸਿਕੰਦਰ ਸਿੰਘ ਮਲੂਕਾ ਅਤੇ ਉਹਨਾਂ ਦੇ ਪੁੱਤ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਬਾਰੇ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ ਲੜਨਗੇ ਔਰ ਉਹਨਾਂ ਦੇ ਬਰਾਬਰ ਬੀਜੇਪੀ ਵੱਲੋਂ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ, ਕਿ ਉਹਨਾਂ ਦੀ ਵੀ ਹਵਾ ਬਣੀ ਹੋਈ ਆ ਅਤੇ ਸ਼ਾਇਦ ਉਹ ਵੀ ਲੋਕ ਵੀ ਕੁਝ ਕਹਿ ਰਹੇ ਨੇ ਕਿ ਜਿਹੜੀ ਰਾਮਪੁਰਾ ਹਲਕੇ ਦੀ ਚੋਣ ਹੈ ਉਹ ਬੀਜੇਪੀ ਵੱਲੋਂ ਇਸ ਵਾਰ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਉਹ ਵੀ ਉਹ ਚੋਣ ਲੜਨਗੇ। ਪਰ ਸਵਾਲ ਇੱਥੇ ਇਹ ਬਣ ਜਾਂਦਾ ਹੈ ਕਿ ਸਪੋਰਟ ਕੌਣ ਕਿਸ ਦੀ ਕਰੂਗਾ, ਕਿ ਪਿਓ ਪੁੱਤ ਦੀ ਸਪੋਰਟ ਕਰੂ ਜਾਂ ਪੁੱਤ ਪਿਓ ਦੀ ਸਪੋਰਟ ਕਰੂਗਾ? ਕਿਉਂਕਿ ਪਹਿਲਾਂ ਇੱਕੋ ਹੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ, ਪਰ ਪਿੱਛੇ ਜੇ ਹੁਣ ਜਦੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਨੂੰ ਤਾਂ ਖੁਦ ਜੁਆਇਨ ਕਰਾ ਕੇ ਗਏ ਸੁਖਬੀਰ ਬਾਦਲ, ਔਰ ਦੂਜੇ ਪਾਸੇ ਦੇਖੀਏ ਤਾਂ ਇਹਨਾਂ ਦੇ ਨੂੰਹ ਅਤੇ ਪੁੱਤ ਦੋਨੇ ਬੀਜੇਪੀ ਦੇ ਵਿੱਚ ਜੁਆਇਨ ਹੋਏ। ਬੀਜੇਪੀ ਦਾ ਆਪਦਾ ਇੱਕ ਫੰਡਾ, ਉਹ ਪੰਜਾਬ ਦੇ ਵਿੱਚ ਆਪਦਾ ਝੰਡਾ ਗੱਡਣਾ ਚਾਹੁੰਦੇ ਨੇ, ਪੰਜਾਬ ਨੂੰ ਇੱਕ ਵਾਰ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਵਾਰ ਲੱਗਦਾ ਕਿ ਸ਼ਾਇਦ ਬੀਜੇਪੀ ਦੀਆਂ ਕੁਝ ਸੀਟਾਂ ਪੰਜਾਬ ਦੇ ਵਿੱਚੋਂ ਨਿਕਲ ਸਕਦੀਆਂ ਨੇ, ਪਰ ਉਹ ਸਮਾਂ ਦੱਸੂਗਾ ਨਿਕਲ ਸਕਦੀਆਂ ਕਿ ਨਹੀਂ ਨਿਕਲ ਸਕਦੀਆਂ। ਅਤੇ ਸਰਦਾਰ ਸਿਕੰਦਰ ਸਿੰਘ ਮਲੂਕਾ ਜਿਹੜੇ ਐ ਮੰਨ ਲਓ ਆਪਦੀ ਹਿੰਡ ਦੇ ਪੱਕੇ, ਕਈ ਤਾਂ ਕਹਿ ਦਿੰਦੇ ਨੇ ਕਿ ਭਾਈ ਇਹ ਜਿਹੜਾ ਸ਼ੇਰ ਆ ਉਹ ਬੁੱਢਾ ਹੋ ਚੁੱਕਿਆ, ਜਿਹੜੀਆਂ ਅਫਵਾਹਾਂ ਲੋਕ ਕਹਿੰਦੇ ਰਹਿੰਦੇ ਨੇ ਸ਼ਾਇਦ ਸਰਦਾਰ ਸਿਕੰਦਰ ਸਿੰਘ ਮਲੂਕਾ ਹੁਣ ਚੋਣਾਂ ਲੜਨ ਹੀ ਨਾ, ਅਲੱਗ-ਅਲੱਗ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਲਗਾਤਾਰ ਉੱਡਦੀਆਂ ਰਹਿੰਦੀਆਂ ਨੇ। ਪਰ ਸਿਕੰਦਰ ਸਿੰਘ ਮਲੂਕਾ ਜਿਹੜੇ ਇਹਨਾਂ ਦੇ ਆਪਦੇ ਧਨਾਤਰ ਬੰਦੇ ਬੈਠੇ ਨੇ ਜਾਂ ਜਿਨ੍ਹਾਂ ਨੇ ਸਿਕੰਦਰ ਸਿੰਘ ਮਲੂਕਾ ਦੇਖਿਆ ਕਿ ਇਹ ਜਿਹੜੀ ਗੱਲ ਤਾਂ ਇਹ ਕਹਿ ਦੇਣਾ ਉਹ ਫਿਰ ਪੱਥਰ 'ਤੇ ਲਕੀਰ ਹੈ, ਚਾਹੇ ਉਹ ਰੈੱਡ ਲਾਈਨ ਤੋਂ ਬਾਹਰ ਆ ਚਾਹੇ ਅੰਦਰ ਹੈ। ਅਤੇ ਜਿਹੜਾ ਕੰਮ ਇਹਨਾਂ ਨੇ ਕਹਿ ਦਿੱਤਾ, ਜਿਹੜੇ ਕੰਮ ਵਾਸਤੇ ਇਹਨਾਂ ਨੇ ਹਾਮੀ ਭਰ ਦਿੱਤੀ, ਉਹ ਕੰਮ ਹੋਊਗਾ, ਚਾਹੇ ਉੱਪਰੋਂ ਪਰਮਿਸ਼ਨ ਨਾ ਮਿਲੇ, ਚਾਹੇ ਫਿਰ ਖੁਦ ਦੇ ਪੈਸੇ ਲੱਗ ਜਾਣ। ਤਾਂ ਇਹ ਤਾਂ ਇਹਨਾਂ ਦੀ ਇੱਕ ਟਾਰਗੇਟ ਰਿਹਾ ਅਤੇ ਹਿੰਡ ਵੀ ਰਹੀ ਹੈ ਕਿ ਜਿਹੜੀ ਚੀਜ਼ 'ਤੇ ਫੋਕਸ ਕਰ ਲਿਆ, ਜਿਹੜੀ ਚੀਜ਼ ਲਈ ਹਾਮੀ ਭਰਤੀ, ਉਹ ਕੰਮ ਫਿਰ ਹੋ ਕੇ ਹੀ ਹਟੂਗਾ ਜਿਵੇਂ ਮਰਜ਼ੀ ਹੋਵੇ। ਅੱਜ ਵੀ ਲੋਕ ਬਣੀਆਂ ਹੋਈਆਂ ਗਲੀਆਂ ਯਾਦ ਕਰਦੇ ਨੇ, ਵਿੱਚ ਲੋਕਾਂ ਦੇ ਹੋਰ ਗੱਲਾਂ ਸੁਣੀਆਂ ਨੇ ਜਿਹੜੇ ਕਹਿੰਦੇ ਨੇ ਕਿ ਸਿਕੰਦਰ ਸਿੰਘ ਮਲੂਕਾ ਨੂੰ ਜਦੋਂ ਗਲੀਆਂ ਬਣਾ ਰਹੇ ਸੀ ਤਾਂ ਕੁਝ ਕੁ ਲੋਕਾਂ ਨੇ ਜਾ ਕੇ ਕਿਹਾ ਜੀ ਸਾਡੇ ਵਾਲੀ ਗਲੀ ਥੋੜ੍ਹੀ ਜਿਹੀ ਇੱਧਰੋਂ ਉੱਚੀ ਕਰ ਦਿਓ ਜਾਂ ਕਿਤੇ ਨਾਲ ਦੀ ਆਹ ਵੀ ਗਲੀ ਬਣਾਉਣੀ ਆ ਕਿ ਇੱਧਰੋਂ ਗਲੀ ਛੱਡ ਗਏ, ਤਾਂ ਐਟ ਏ ਟਾਈਮ he phone ਕਰਕੇ ਲੋਕਾਂ ਦੇ ਸਾਹਮਣੇ ਐਟ ਏ ਟਾਈਮ he phone ਕਰਕੇ ਠੇਕੇਦਾਰ ਨੂੰ ਬੁਲਾ ਕੇ ਅਗਲੇ ਦਿਨ ਤੱਕ ਗਲੀ ਸਾਰੀ ਉਹ ਤਿਆਰ ਕਰਾ ਦਿੱਤੀ ਸੀ। ਤੇ ਇਸੇ ਗੱਲਾਂ ਕਰਕੇ ਅੱਜ ਵੀ ਲੋਕ ਮੰਨਦੇ ਨੇ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਦੁਬਾਰਾ ਫਿਰ ਰਾਮਪੁਰਾ ਹਲਕੇ ਦੇ ਐਮ ਐਲ ਏ ਬਣਨ, ਕਿਉਂਕਿ ਬਲਕਾਰ ਸਿੱਧੂ ਤੱਕ ਆਸ ਸੀ ਕਿ ਬਹੁਤ ਸਾਰੇ ਕੰਮ ਕਰਨਗੇ, ਪਰ ਉਹ ਆਸਾਂ 'ਤੇ ਖਰਾ ਨਹੀਂ ਉਤਰੇ।
ਅੱਜ ਵੀ ਦੇਖਦੇ ਹਾਂ ਕਿ ਗਲੀਆਂ ਦਾ ਕੰਮ ਹਜੇ ਪ੍ਰੋਪਰ ਨਹੀਂ ਮਤਲਬ ਚੱਲਿਆ ਹਜੇ ਤੱਕ ਸ਼ਾਇਦ, ਜਾਂ ਪਿੱਛੋਂ ਫੰਡ ਨਹੀਂ ਆ ਰਿਹਾ ਹਜੇ ਤੱਕ, ਕਿ ਗਲੀਆਂ ਜਿਹੜੀਆਂ ਉੱਚੀਆਂ ਨੀਵੀਆਂ ਹੋਈਆਂ ਵੀਆਂ ਨੇ, ਉੱਬੜ ਖੁੱਬੜ ਹੋਈਆਂ ਵੀਆਂ ਨੇ, ਜਿਹੜੀਆਂ ਲੋਕ ਟਾਈਲਾਂ ਲੱਗੀਆਂ ਹੋਈਆਂ ਸੀ, ਇੰਟਰਲੋਕ ਟਾਈਲ ਜਿਹੜੀ ਲੱਗੀ ਵੀ ਹੈ, ਉਹ ਸਾਰੀਆਂ ਟੁੱਟੀਆਂ ਭੱਜੀਆਂ ਹੋਈਆਂ ਨੇ, ਬੈਠੀਆਂ ਹੋਈਆਂ ਨੇ ਸਾਰੀਆਂ ਗਲੀਆਂ। ਸੜਕ ਹਜੇ ਨਾਭਾ ਮੰਡੀ ਵਾਲੇ ਪਾਸੇ ਬਣ ਚੁੱਕੀ ਹੈ, ਹਜੇ ਪਟਿਆਲਾ ਮੰਡੀ ਵਾਲਾ ਪਾਸਾ ਹਜੇ ਖਾਲੀ ਪਿਆ। ਪਰ ਇਹ ਪਟਿਆਲਾ ਮੰਡੀ ਵਾਲਾ ਪਾਸਾ, ਇਹ ਸੜਕ ਕਦੋਂ ਬਣੂਗੀ, ਉਹ ਵੀ ਜਦੋਂ ਸਮਾਂ ਆਊਗਾ ਉਹਦੀ ਪਤਾ ਲੱਗੂਗਾ। ਘੁੰਮਰੇ ਦਾ ਫਿਰ ਫਰਵਰੀ ਤੋਂ ਬਾਅਦ ਤਾਂ ਲਗਾਤਾਰ ਭੱਜਣ ਭਜਾਈ ਦਾ ਕੰਮ ਹੋ ਜਾਊਗਾ। ਸਾਰੀਆਂ ਪਾਰਟੀਆਂ ਸਾਰੀਆਂ ਪਾਰਟੀਆਂ ਨਵੇਂ ਸਾਲ ਤੋਂ ਬਾਅਦ ਪੂਰੀਆਂ ਐਕਟਿਵ ਹੋ ਜਾਣਗੀਆਂ, ਟਿਕਟ ਨੂੰ ਲੈ ਕੇ ਵੀ ਅਤੇ ਲਗੇ ਲਗਾਤਾਰ ਹੋਮ ਮੀਟਿੰਗਾਂ ਨੂੰ ਲੈ ਕੇ ਵੀ, ਕਿ ਅਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਫਿਰ ਮੀਟਿੰਗਾਂ ਕਰੀਏ, ਫਿਰ ਉੱਪਰ ਫੋਟੋ ਖਿੱਚ ਕੇ ਭੇਜੀਏ, ਫਿਰ ਟਿਕਟ ਦੇ ਲਈ ਜ਼ੋਰ ਲਾਈਏ ਕਿ ਸਾਨੂੰ ਟਿਕਟ ਮਿਲੇ। ਹਲਕਾ ਵਿਧਾਇਕ ਬਲਕਾਰ ਸਿੱਧੂ ਦੀ ਹਜੇ ਗੱਲ ਨਹੀਂ ਆ ਰਹੀ ਕਿ ਟਿਕਟ ਇਹਨਾਂ ਨੂੰ ਮਿਲ ਸਕਦੀ ਹੈ ਜਾਂ ਨਹੀਂ ਮਿਲ ਸਕਦੀ। ਬੀਜੇਪੀ ਵੱਲੋਂ ਵੀ ਹਜੇ ਕਲੀਅਰ ਲੋਕ ਤਾਂ ਕਹਿੰਦੇ ਨੇ ਹੈਗੇ ਭਾਈ ਗੁਰਪ੍ਰੀਤ ਸਿੰਘ ਮਲੂਕਾ ਲੜਨਗੇ ਲੜਨਗੇ। ਗੁਰਪ੍ਰੀਤ ਸਿੰਘ ਕਾਂਗੜ ਤੇ ਸਿਕੰਦਰ ਸਿੰਘ ਮਲੂਕਾ, ਇਹਨਾਂ ਦੀ ਟਿਕਟ ਆ ਇਹ ਪੱਕੀ ਹੋਈ ਹੈ ਕਿ ਦੋਨੇ ਫੇਰ ਦੁਬਾਰਾ ਰਾਮਪੁਰਾ ਹਲਕੇ ਲਈ ਬਿਲਕੁਲ ਤਿਆਰ ਨੇ। ਗੱਲ ਆ ਜਾਂਦੀ ਹੈ ਬਲਕਾਰ ਸਿੱਧੂ ਦੀ, ਕਿ ਜਿਸ ਹਿਸਾਬ ਨਾਲ ਪਹਿਲਾਂ ਲੋਕਾਂ ਦਾ ਪਿਆਰ ਮਿਲ ਰਿਹਾ ਸੀ, ਘਰੋਂ ਘਰੀ ਜਾ ਕੇ ਲੋਕ ਆਪ ਮੁਹਾਰੇ ਉਹ ਚੱਕਦੇ ਫਿਰਦੇ ਸੀ ਹੱਥਾਂ 'ਤੇ, ਅਤੇ ਹੁਣ ਉਹ ਮਤਲਬ ਮਾਝੇ ਦੀ ਮੋਮਬੱਤੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਬੁਝੂਗੀ, ਕਿਉਂਕਿ ਲੋਕ ਬਹੁਤ ਜ਼ਿਆਦਾ ਨਿਰਾਸ਼ ਹੋਏ ਹੋਏ ਨੇ। ਅਤੇ ਅੱਜ ਵੀ ਜਾ ਕੇ ਦੇਖਦੇ ਹਾਂ ਕਿ ਭਗਤੇ ਕੰਨੀ ਮੂੰਹ ਜ਼ਿਆਦਾ ਰਹਿੰਦਾ ਇਹਨਾਂ ਦਾ, ਰਾਮਪੁਰਾ ਹਲਕੇ ਵੱਲ ਮੂੰਹ ਘੱਟ ਰਹਿੰਦਾ। ਉਹਦਾ ਕਾਰਨ ਉਹ ਲੋਕ ਵੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਭਗਤੇ ਵਾਲੇ ਪਾਸੇ ਹਰ ਇੱਕ ਚੀਜ਼ ਦੀ ਸਹੂਲਤ ਜ਼ਿਆਦਾ ਮਿਲਦੀ ਹੈ, ਰਾਮਪੁਰਾ ਹਲਕਾ ਫਿਰ ਵੀ ਹਜੇ ਕਿਤੇ ਨਾ ਕਿਤੇ ਪਿੱਛੇ ਰੱਖਿਆ ਜਾਂਦਾ। ਬਾਕੀ ਹੁਣ ਸਮਾਂ ਦੱਸੂਗਾ ਕਿ ਸਿਕੰਦਰ ਸਿੰਘ ਮਲੂਕਾ ਉਹ ਮੁਕਾਬਲਾ ਲੋਕ ਕਹਿੰਦੇ ਬਣਨ ਲਈ ਤਿਆਰ ਹੋਇਆ ਪਿਆ ਸਿਕੰਦਰ ਸਿੰਘ ਮਲੂਕਾ, ਤੇ ਉੱਧਰੋਂ ਬੀਜੇਪੀ ਵੱਲੋਂ ਇਹਨਾਂ ਦਾ ਹੀ ਪੁੱਤ ਗੁਰਪ੍ਰੀਤ ਸਿੰਘ ਮਲੂਕਾ ਮੈਦਾਨ ਚੋਣ ਮੈਦਾਨ ਦੇ ਵਿੱਚ ਉਤਰਨਗੇ।